ਸੁੱਚਾ ਸਿੰਘ ਲੰਗਾਹ ਲੰਘੇ ਦਿਨੀ ਇੱਕ ਵੱਡਾ ਦਾਅਵਾ ਕਰ ਗਏ, ਜਾਂ ਕਹਿ ਦਈਏ ਕਿ ਨਿਊਜ਼ ਰਿਪੋਰਟਸ ਦੇ ਵਿੱਚ ਉਹਨਾਂ ਦੇ ਨਾਂ ਦੇ ਉੱਤੇ ਇੱਕ ਵੱਡਾ ਦਾਅਵਾ ਜਿਹੜਾ ਉਹ ਪੜ੍ਹਨ ਨੂੰ ਮਿਲਿਆ। ਸੁੱਚਾ ਸਿੰਘ ਲੰਗਾਹ ਕਹਿੰਦੇ ਕਿ aam admi party ਦੇ ਉਮੀਦਵਾਰ ਦੇ ਹੱਕ ਦੇ ਵਿੱਚ ਆਪਣਾ ਸਮਰਥਨ ਦਿਖਾਉਣਗੇ। ਕਿਆਸਰਾਈਆਂ ਪਹਿਲਾਂ ਹੀ ਲੱਗਣੀਆਂ ਸ਼ੁਰੂ ਹੋ ਗਈਆਂ ਸੀ ਜਦੋਂ ਇਹ ਖਬਰਾਂ ਚੱਲੀਆਂ ਕਿ ਸੁੱਚਾ ਸਿੰਘ ਲੰਗਾਹ ਦੀ aam admi party ਵਾਲਿਆਂ ਦੇ ਨਾਲ ਕੋਈ ਖੂਫੀਆ ਮੀਟਿੰਗ ਹੋ ਗਈ। ਉਸ ਤੋਂ ਬਾਅਦ ਹੀ ਐ ਪ੍ਰਤੀਤ ਹੋਣ ਲੱਗ ਗਿਆ ਸੀ ਕਿ ਸ਼ਾਇਦ ਲੰਗਾਹ ਦੂਜੇ ਪਾਸੇ ਵੱਲ ਨੂੰ ਭੁਗਤਣਗੇ। ਪਰ ਅਕਾਲੀ ਦਲ ਦੇ ਵੱਡੇ ਹਿੱਸਾ ਨੇ ਸੁੱਚਾ ਸਿੰਘ ਲੰਗਾਹ। ਬੜੇ ਚਿਰ ਬਾਅਦ ਅਕਾਲੀ ਦਲ ਵਾਪਸ ਜੁਆਇਨ ਕਰਦੇ ਨੇ, ਜਾਂ ਕਹਿ ਦਈਏ ਉਹਨਾਂ ਨੂੰ ਵਾਪਸ ਲਿਆ ਜਾਂਦਾ ਪਾਰਟੀ ਦੇ ਅੰਦਰ, ਔਰ ਪਾਰਟੀ ਦੇ ਵਿੱਚ ਆਉਣ ਸਾਰ ਅਕਾਲੀ ਦਲ ਦੀਆਂ ਸਿਫਤਾਂ ਗਾਉਣ ਲੱਗਦੇ ਨੇ ਸੁੱਚਾ ਸਿੰਘ ਲੰਗਾਹ। ਪਾਰਟੀ ਦੇ ਹੱਕ ਦੇ ਵਿੱਚ ਬੜੇ ਹੀ ਐਨਰਜੈਟਿਕ ਵੇ ਦੇ ਨਾਲ ਵਿਚਰਦੇ ਨਜ਼ਰ ਆ ਰਹੇ ਸੀ ਸੁੱਚਾ ਸਿੰਘ ਲੰਗਾਹ। ਪਰ ਅਚਾਨਕ ਇੱਕ ਇਹੋ ਜਿਹਾ ਫੈਸਲਾ ਕਰ ਬੈਠੇ, ਆਪਣੀ ਇੱਕ 30 ਮੈਂਬਰੀ ਕਮੇਟੀ ਬਣਾਈ। ਉਸ ਕਮੇਟੀ ਨੇ ਡੇਰਾ ਬਾਬਾ ਨਾਨਕ ਦੇ ਵਿੱਚ ਜਾ ਕੇ ਸਰਵੇ ਕੀਤੇ ਔਰ ਉਸ ਸਰਵੇ ਤੋਂ ਬਾਅਦ ਇਹ ਫੈਸਲਾ ਸੁਣਾ ਦਿੱਤਾ ਗਿਆ ਕਿ aam admi party ਨੂੰ ਸਮਰਥਨ ਦਿੱਤਾ ਜਾਵੇਗਾ। ਅਜੇ ਤੱਕ ਸ਼੍ਰੋਮਣੀ ਅਕਾਲੀ ਦਲ ਦੇ ਵੱਲੋਂ ਡਟ ਕੇ aam admi party ਦੀ ਵਿਰੋਧਤਾ ਕੀਤੀ ਜਾ ਰਹੀ ਸੀ। ਕਿਸੇ ਇੱਕ ਫੈਸਲੇ ਦੇ ਉੱਤੇ ਵੀ ਕੋਈ aam admi party ਦੇ ਹੱਕ ਦੇ ਵਿੱਚ ਖੜਿਆ ਹੋਵੇ ਅੱਜ ਤੱਕ 2022 ਤੋਂ ਬਾਅਦ, ਤਾਂ ਇਹ ਵਿਚਾਰਨ ਵਾਲੀ ਗੱਲ ਹੈ ਕਿ ਐਂ ਕਦੀ ਵੇਖਣ ਨੂੰ ਮਿਲਿਆ ਹੋਵੇ, ਸੁਣਨ ਨੂੰ ਮਿਲਿਆ ਹੋਵੇ, ਕਿਸੇ ਲੀਡਰ ਨੇ aam admi party ਦੀ ਸਿਫਤ ਕੀਤੀ ਹੋਵੇ। ਪਰ ਇਸ ਦੇ ਬਾਵਜੂਦ ਸੁੱਚਾ ਸਿੰਘ ਲੰਗਾਹ ਉਹ ਆਪ ਵੀ ਆਪਣੇ ਬਿਆਨਾਂ ਦੇ ਵਿੱਚ ਦੋ ਪਾਰਟੀਆਂ ਦਾ ਜ਼ਿਕਰ ਕਰ ਰਹੇ ਸੀ, ਇੱਕ ਤਾਂ ਕਾਂਗਰਸ ਤੇ ਇੱਕ aam admi party. ਲੱਗ ਰਿਹਾ ਸੀ ਬੀਜੇਪੀ ਦਾ ਸਮਰਥਨ ਕਰਨਗੇ, aam admi party ਦੇ ਖਿਲਾਫ ਵੀ ਐਂਟੀ ਹੋਏ ਨਜ਼ਰ ਆ ਰਹੇ ਸੀ। ਪਰ ਅੰਤ ਦੇ ਵਿੱਚ ਇਹ ਗੇਮ ਸਾਰੀ ਘੁੰਮ ਗਈ ਔਰ aam admi party ਦੇ ਉਮੀਦਵਾਰ ਦੇ ਹੱਕ ਦੇ ਵਿੱਚ ਖੜ ਗਏ ਸੁੱਚਾ ਸਿੰਘ ਲੰਗਾਹ। ਹੁਣ ਸਵਾਲ ਇਹ ਹੈ ਕਿ ਇੱਥੇ ਕਿਸ ਕਿਸ ਕਿਸਮ ਦਾ ਸਟੈਂਡ ਜਿਹੜਾ ਉਹ ਵਿਚਾਰਿਆ ਜਾਵੇ, ਸਮਝਿਆ ਜਾਵੇ, ਵਾਚਿਆ ਜਾਵੇ ਅਕਾਲੀ ਦਲ ਦਾ। ਗੱਲਾਂ ਕੁਝ ਹੋਰ, ਕਰਨੀ ਕੁਝ ਹੋਰ, ਤੇ ਇਹੋ ਜਿਹੀ ਸਿਚੁਏਸ਼ਨ ਦੇ ਵਿੱਚ ਕਿਵੇਂ ਫਿਰ ਵੋਟਰ ਟਰਸਟ ਕਰੇਗਾ ਕਿਸੇ ਲੀਡਰ ਦੇ ਉੱਤੇ? ਹੁਣ ਤੱਕ ਸਿੱਧੇ ਨਿਸ਼ਾਨੇ ਸਾਧੇ ਜਾਂਦੇ ਰਹੇ ਨੇ aam admi party ਦੇ ਲੀਡਰਾਂ ਦੇ ਉੱਤੇ, ਪਰ ਹੁਣ ਐਤਕੀ ਜ਼ਿਮਨੀ ਚੋਣ ਦੇ ਵਿੱਚ ਫੈਸਲਾ ਕਰ ਲਿਆ ਕਿ ਭਾਈ ਅਸੀਂ aam admi party ਦਾ ਸਮਰਥਨ ਕਰਾਂਗੇ। ਇਸੇ ਵਾਸਤੇ ਕਿਹਾ ਜਾ ਰਿਹਾ ਕਿ ਅਕਾਲੀ ਦਲ ਦੀ ਸਿਚੁਏਸ਼ਨ ਜਿਹੜੀ ਹੈ ਉਹ ਡਾਮਾਡੋਲ ਹੈ। ਹੁਣ ਅਜੇ ਤੱਕ ਤਾਂ ਇਹ ਵੀ ਗੱਲਾਂ ਚੱਲਣ ਲੱਗ ਗਈਆਂ ਕਿ ਕੋਈ ਪਤਾ ਨਹੀਂ ਕਿ ਸੁੱਚਾ ਸਿੰਘ ਲੰਗਾਹ ਕਦੋਂ ਉਡਾਰੀ ਮਾਰ ਜਾਣ, ਅਕਾਲੀ ਦਲ ਨੂੰ ਸਤਿ ਸ੍ਰੀ ਅਕਾਲ ਕਰਕੇ ਤੇ aam admi party 'ਚ ਸ਼ਾਮਿਲ ਹੋ ਜਾਣ। ਇਹ ਵੀ ਕੋਈ ਪਤਾ ਨਹੀਂ ਹੈਗਾ ਕਿ ਆਉਣ ਦੀ ਸਿਚੁਏਸ਼ਨ ਜਿਹੜੀ ਡੇਰਾ ਬਾਬਾ ਨਾਨਕ ਦੀ ਹੈ ਉਹ ਕਿੱਧਰ ਵੱਲ ਨੂੰ ਘੁੰਮ ਜਾਵੇ। ਸੁੱਚਾ ਸਿੰਘ ਲੰਗਾਹ ਕੀ ਫੈਸਲਾ ਕਰ ਲੈਣ, ਉਹ ਸਮੇਂ ਸਿਰ ਦੱਸਣਾ ਹੋਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ oneindia punjabi ਤੇ।